ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਅੱਠਵੀਂ, ਨੌਵੀਂ, ਦਸਵੀਂ ਦੀ ਪੰਜਾਬੀ ਵਿਆਕਰਨ ਦੇ ਪ੍ਰਸ਼ਨ ਹੱਲ ਕਰਾਂਗੇ। ਸੋ ਸਾਰੇ ਵਿਦਿਆਰਥੀ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ।
ਵਿਆਕਰਨ ਦੇ ਕਿੰਨੇ ਅੰਗ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਚਾਰ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਧੁਨੀਆਂ ਦੇ ਅਧਿਐਨ ਨੂੰ ਕੀ ਆਖਦੇ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਧੁਨੀ ਬੋਧ। ਤੀਜਾ ਪ੍ਰਸ਼ਨ, ਪੰਜਾਬੀ ਦੀ ਉਪਭਾਸ਼ਾ ਚੁਣੋ। ਇਹਦਾ ਉੱਤਰ ਹੈ ਜੀ ਸੱਸਾ, ਮਲਵਈ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਪੰਜਾਬੀ ਵਿੱਚ ਕਿੰਨੀਆਂ ਸਵਰ ਧੁਨੀਆਂ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਦਸ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਬਿੰਦੀ, ਟਿੱਪੀ ਅਤੇ ਅੱਧਕ ਕੀ ਹਨ? ਇਹਦਾ ਉੱਤਰ ਹੈ ਜੀ ਈੜੀ, ਲਗਾਖਰ। ਹਾਂਜੀ, ਅੱਗੇ ਖਾਲੀ ਥਾਵਾਂ ਭਰੋ। ਪਹਿਲੀ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਡੈਸ਼ ਲਿਪੀ ਢੁਕਵੀਂ ਹੈ। ਇਸ ਖਾਲੀ ਥਾਂ ਦੇ ਵਿੱਚ ਆਊਗਾ ਗੁਰਮੁਖੀ, ਗੁਰਮੁਖੀ ਲਿਪੀ। ਦੂਜੀ ਖਾਲੀ ਥਾਂ, ਨਾਮ ਡੈਸ਼ ਪ੍ਰਕਾਰ ਦੇ ਹੁੰਦੇ ਹਨ। ਇਹਦਾ ਉੱਤਰ ਆਊਗਾ ਜੀ ਪੰਜ। ਤੀਜੀ, ਪੜਨਾਮ ਡੈਸ਼ ਪ੍ਰਕਾਰ ਦੇ ਹੁੰਦੇ ਹਨ। ਇਹਦਾ ਆਊਗਾ ਜੀ ਛੇ, ਪੜਨਾਮ ਛੇ ਪ੍ਰਕਾਰ ਦੇ ਹੁੰਦੇ ਨੇ। ਉਸ ਤੋਂ ਬਾਅਦ ਕਣਕ, ਚੌਥੀ, ਕਣਕਾਂ ਦੀ ਵਾਢੀ ਨਾਲ ਸੰਬੰਧਿਤ ਤਿਉਹਾਰ ਡੈਸ਼ ਹੈ। ਇਹਦਾ ਉੱਤਰ ਆਊਗਾ ਜੀ ਵਿਸਾਖੀ। ਉਸ ਤੋਂ ਬਾਅਦ ਪੰਜਵਾਂ, ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਡੈਸ਼ ਆਖਦੇ ਹਨ। ਇਹਦਾ ਉੱਤਰ ਆਊਗਾ ਜੀ ਵਿਸ਼ੇਸ਼ਣ। ਉਸ ਤੋਂ ਬਾਅਦ ਆ ਗਿਆ ਅੱਗੇ, ਸਹੀ ਮਿਲਾਨ ਕਰੋ। ਪਹਿਲਾ ਨਾਮ, ਨਾਮ ਹੈਗਾ ਜੀ ਸਕੂਲ, ਪਹਿਲੇ ਦਾ ਆਊਗਾ ਹਾਹੇ ਨਾਲ ਮਿਲਾਨ ਕਿਉਂਕਿ ਸਕੂਲ ਨਾਮ ਹੈ। ਦੂਜਾ ਪੜਨਾਮ, ਪੜਨਾਮ ਹੈਗਾ ਇਹਦੇ ਵਿੱਚ ਈੜੀ, ਮੈਂ।
ਉਸ ਤੋਂ ਬਾਅਦ ਤੀਜਾ ਸੰਬੰਧਕ, ਸੰਬੰਧਕ ਹੈਗਾ ਆੜਾ ਨੂੰ। ਫਿਰ ਹੈਗਾ ਵਿਸਮਕ ਚੌਥਾ, ਚੌਥੇ ਦਾ ਆਊਗਾ ਊੜਾ ਵਾ। ਫਿਰ ਆ ਗਿਆ ਪੰਜਵਾਂ ਕਿਰਿਆ, ਕਿਰਿਆ ਦਾ ਆਊਗਾ ਸੱਸਾ ਜਾਂਦਾ। ਉਸ ਤੋਂ ਬਾਅਦ ਅੱਗੇ ਆ ਗਿਆ ਸਹੀ ਗਲਤ ਚੁਣੋ। ਪਹਿਲਾ, ਜਿਹੜਾ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਉਸ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਨ। ਇਹ ਠੀਕ ਹੈ ਜੀ। ਦੂਜਾ, ਪਲਾਸਟਿਕ ਦੇ ਲਿਫਾਫੇ ਪ੍ਰਦੂਸ਼ਣ ਦਾ ਕਾਰਨ ਬਣਦੇ ਹਨ। ਇਹ ਵੀ ਠੀਕ ਹੈ ਜੀ। ਤੀਜਾ, ਧੁਨੀ ਭਾਸ਼ਾ ਸੰਰਚਨਾ ਦੀ ਛੋਟੀ ਤੋਂ ਛੋਟੀ ਇਕਾਈ ਹੈ। ਇਹ ਵੀ ਠੀਕ ਹੈ ਜੀ। ਚੌਥਾ, ਕਾਲ ਪੰਜ ਪ੍ਰਕਾਰ ਦੇ ਹੁੰਦੇ ਹਨ। ਇਹ ਗਲਤ ਹੈ, ਕਿਉਂਕਿ ਕਾਲ ਤਿੰਨ ਪ੍ਰਕਾਰ ਦਾ ਹੁੰਦਾ ਹੈ। ਪੰਜਵਾਂ, ਕਿਰਿਆ ਵਿਸ਼ੇਸ਼ਣ ਤਿੰਨ ਪ੍ਰਕਾਰ ਦੇ ਹੁੰਦੇ ਹਨ। ਇਹ ਵੀ ਗਲਤ ਹੈ, ਕਿਉਂਕਿ ਕਿਰਿਆ ਵਿਸ਼ੇਸ਼ਣ ਹੁੰਦਾ ਅੱਠ ਪ੍ਰਕਾਰ ਦਾ। ਇਸ ਤੋਂ ਬਾਅਦ ਅੱਗੇ ਆ ਗਏ ਜੀ ਵਾਕ ਪੂਰਾ ਕਰੋ। ਮੁਹਾਵਰੇ ਜਾਂ ਅਖੌਤਾਂ ਦਿੱਤੀਆਂ ਹੋਈਆਂ, ਇਹਨਾਂ ਨੂੰ ਪੂਰਾ ਕਰਨਾ। ਪਹਿਲਾ, ਆਪਣਾ ਉੱਲੂ ਸਿੱਧਾ ਕਰਨਾ। ਦੂਜਾ, ਇੱਟ ਨਾਲ ਇੱਟ ਖੜਕਾਉਣਾ। ਤੀਜਾ, ਈਦ ਦਾ ਚੰਨ ਹੋਣਾ। ਚੌਥਾ, ਆਪਣੇ ਪੈਰੀਂ ਆਪ ਕੁਹਾੜਾ ਮਾਰਨਾ। ਪੰਜਵਾਂ, ਅੱਡੀ ਚੋਟੀ ਦਾ ਜ਼ੋਰ ਲਾਉਣਾ। ਇਸ ਤੋਂ ਬਾਅਦ ਆ ਗਏ ਜੀ ਅੱਗੇ ਪਹਿਲਾ ਪ੍ਰਸ਼ਨ, ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਪੰਜਾਬੀ। ਦੂਜਾ, ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਪੰਜ, ਨਾਮ ਪੰਜ ਪ੍ਰਕਾਰ ਦੇ ਹੁੰਦੇ ਨੇ। ਤੀਜਾ, ਵਿਆਕਰਨ ਦੇ ਮੁੱਖ ਅੰਗ ਕਿੰਨੇ ਹਨ? ਇਹਦਾ ਆਊਗਾ ਜੀ ਉੱਤਰ ਤਿੰਨ, ਮੁੱਖ ਅੰਗ ਤਿੰਨ ਨੇ। ਜੇ ਪੁੱਛਿਆ ਜਾਵੇ ਵਿਆਕਰਨ ਦੇ ਕਿੰਨੇ ਅੰਗ ਹੁੰਦੇ ਹਨ ਤਾਂ ਚਾਰ ਲਿਖਣਾ। ਜੇ ਪੁੱਛਿਆ ਜਾਵੇ ਮੁੱਖ ਅੰਗ ਕਿੰਨੇ ਨੇ ਤਾਂ ਇਹਦਾ ਉੱਤਰ ਆਊਗਾ ਤਿੰਨ। ਚੌਥਾ, ਪੜਨਾਮ ਕਿੰਨੀ ਕਿਸਮ ਦਾ ਹੁੰਦਾ ਹੈ? ਇਹਦਾ ਉੱਤਰ ਆਊਗਾ ਜੀ ਛੇ।
ਹਾਂਜੀ, ਅੱਗੇ ਹੈਗਾ ਪੰਜਵਾਂ ਪ੍ਰਸ਼ਨ, ਅਣ ਅਗੇਤਰ ਲਗਾ ਕੇ ਸ਼ਬਦ ਬਣਾਓ। ਹਾਂਜੀ, ਅਣ ਅਗੇਤਰ ਲਾਉਣਾ, ਜਿਵੇਂ ਇਹਦੇ ਬਣਨਗੇ ਸ਼ਬਦ ਅਣਗਿਣਤ, ਅਣਜਾਣ। ਉਸ ਤੋਂ ਬਾਅਦ ਛੇਵਾਂ ਪ੍ਰਸ਼ਨ, ਵਿਆਕਰਨ ਦੇ ਜਿਸ ਭਾਗ ਵਿੱਚ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ ਉਸ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਧੁਨੀ ਬੋਧ, ਧੁਨੀ ਬੋਧ। ਉਸ ਤੋਂ ਬਾਅਦ ਸੱਤਵਾਂ ਪ੍ਰਸ਼ਨ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਗੁਰਮੁਖੀ ਲਿਪੀ, ਗੁਰਮੁਖੀ ਲਿਪੀ। ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ, ਪਾਣੀ ਦਾ ਸਮਾਨਾਰਥਕ ਸ਼ਬਦ ਲਿਖੋ। ਪਾਣੀ ਨੂੰ ਹੋਰ ਆਪਾਂ ਕੀ ਕਹਿ ਸਕਦੇ ਹਾਂ? ਉਹ ਆਊਗਾ ਜੀ ਜਿਵੇਂ ਜਲ, ਨੀਰ। ਉਸ ਤੋਂ ਬਾਅਦ ਦਾਨੀ ਪਿਛੇਤਰ ਵਾਲਾ ਸ਼ਬਦ ਲਿਖੋ। ਇੱਕ ਸ਼ਬਦ ਲਿਖਣਾ ਜਿਹਦੇ ਪਿੱਛੇ ਦਾਨੀ ਆ ਜੇ। ਇਹਦਾ ਆਊਗਾ ਜੀ ਜਿਵੇਂ ਸੁਰਮੇਦਾਨੀ, ਮੱਛਰਦਾਨੀ ਲਿਖ ਦਿਓ। ਠੀਕ ਹੈ, ਇੱਦਾਂ ਤੁਸੀਂ ਸ਼ਬਦ ਬਣਾਉਣੇ ਨੇ। ਉਸ ਤੋਂ ਬਾਅਦ ਦਸਵਾਂ ਪ੍ਰਸ਼ਨ, ਦਾਦੀ ਸ਼ਬਦ ਇਸਤਰੀ ਲਿੰਗ ਹੈ ਜਾਂ ਪੁਲਿੰਗ? ਇਹਦਾ ਉੱਤਰ ਆਊਗਾ ਜੀ ਇਸਤਰੀ ਲਿੰਗ, ਕਿਉਂਕਿ ਪੁਲਿੰਗ ਇਹਦਾ ਬਣੂਗਾ ਦਾਦਾ। ਇਸ ਤੋਂ ਬਾਅਦ ਸੋਲ੍ਹਵਾਂ ਪ੍ਰਸ਼ਨ, ਹਵਾਈ ਕਿੱਲੇ ਉਸਾਰਨਾ ਮੁਹਾਵਰੇ ਤੋਂ ਕੀ ਭਾਵ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਫਰਜ਼ੀ ਆਸਾਂ ਬਣਾ ਲੈਣੀਆਂ। ਉਸ ਤੋਂ ਬਾਅਦ ਸਤਾਰ੍ਹਵਾਂ, ਹੱਥ ਪੀਲੇ ਕਰਨਾ ਮੁਹਾਵਰੇ ਤੋਂ ਕੀ ਭਾਵ ਹੈ? ਇਹਦਾ ਉੱਤਰ ਆਊਗਾ ਜੀ ਵਿਆਹ ਕਰ ਦੇਣਾ, ਆੜਾ। ਹੱਥ ਪੀਲੇ ਕਰਨਾ, ਵਿਆਹ ਕਰ ਦੇਣਾ, ਆੜਾ। ਉਸ ਤੋਂ ਬਾਅਦ ਅਠਾਰ੍ਹਵਾਂ, ਕੰਨ ਭਰਨਾ ਮੁਹਾਵਰੇ ਤੋਂ ਕੀ ਭਾਵ ਹੈ? ਕੰਨ ਭਰਨਾ ਹੁੰਦਾ ਚੁਗਲੀ ਕਰਨੀ ਜਾਂ ਕਿਸੇ ਵਿਰੁੱਧ ਵਧਾ ਚੜ੍ਹਾ ਕੇ ਗੱਲ ਕਰਨਾ। ਇਹਦਾ ਉੱਤਰ ਆਊਗਾ ਈੜੀ, ਊੜਾ ਅਤੇ ਆੜਾ ਦੋਵੇਂ ਸਹੀ ਨੇ।
ਪ੍ਰਸ਼ਨ ਉੱਨੀਵਾਂ, ਗੁੱਡੀ ਚੜ੍ਹਨੀ ਮੁਹਾਵਰੇ ਤੋਂ ਕੀ ਭਾਵ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਮਸ਼ਹੂਰੀ ਹੋਣੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਵੀਹ, ਟੱਕਰਾਂ ਮਾਰਨਾ ਮੁਹਾਵਰੇ ਤੋਂ ਕੀ ਭਾਵ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਭਟਕਦੇ ਫਿਰਨਾ। ਫਿਰ ਆ ਗਿਆ ਅੱਗੇ ਪ੍ਰਸ਼ਨ ਇੱਕੀ, ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਗੁਰਮੁਖੀ ਲਿਪੀ। ਉਸ ਤੋਂ ਬਾਅਦ ਬਾਈਵਾਂ ਪ੍ਰਸ਼ਨ, ਬੋਲੀ ਜਾਂ ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਦੋ ਪ੍ਰਕਾਰ ਦੀ, ਬੋਲਚਾਲ ਦੀ ਬੋਲੀ ਤੇ ਲਿਖਤੀ ਬੋਲੀ। ਉਸ ਤੋਂ ਬਾਅਦ ਪ੍ਰਸ਼ਨ ਤੇਈ, ਪੰਜਾਬ ਦੀ ਟਕਸਾਲੀ ਭਾਸ਼ਾ ਦਾ ਆਧਾਰ ਕਿਹੜੀ ਉਪਭਾਸ਼ਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਮਾਝੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਚੌਵੀ, ਮੂੰਹ ਰਾਹੀਂ ਬੋਲਿਆ ਜਾਣ ਵਾਲਾ ਭਾਸ਼ਾ ਦਾ ਰੂਪ ਕੀ ਅਖਵਾਉਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਮੌਖਿਕ ਰੂਪ। ਪ੍ਰਸ਼ਨ ਪੱਚੀ, ਮੈਂ ਰਾਸ਼ਟਰੀ ਉਪਲਬਧੀ ਸਰਵੇਖਣ ਲਈ ਤਿਆਰ ਹਾਂ ਵਾਕ ਕਿਸ ਕਾਲ ਨਾਲ ਸੰਬੰਧਿਤ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਵਰਤਮਾਨ ਕਾਲ। ਉਸ ਤੋਂ ਬਾਅਦ ਛੱਬੀਵਾਂ ਪ੍ਰਸ਼ਨ, ਬੀਤ ਚੁੱਕੇ ਸਮੇਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਭੂਤਕਾਲ। ਉਸ ਤੋਂ ਬਾਅਦ ਹੈਗਾ ਅਗਲਾ ਪ੍ਰਸ਼ਨ ਸਤਾਈਵਾਂ, ਜਿਸ ਸ਼ਬਦ ਦੇ ਇੱਕ ਤੋਂ ਵੱਧ ਅਰਥ ਨਿਕਲਦੇ ਹੋਣ ਉਸ ਨੂੰ ਕੀ ਕਹਿੰਦੇ ਹਨ? ਇੱਕ ਤੋਂ ਵੱਧ ਅਰਥ ਨਿਕਲਦੇ ਹੋਣ, ਉਹਦਾ ਹੋਊਗਾ ਜੀ ਬਹੁ ਅਰਥਕ। ਇਸ ਕਰਕੇ ਸਤਾਈਵੇਂ ਦਾ ਉੱਤਰ ਹੈ ਜਿਹੜਾ ਈੜੀ ਹੈ, ਬਹੁ ਅਰਥਕ ਸ਼ਬਦ। ਅਗਲਾ ਪ੍ਰਸ਼ਨ ਹੈਗਾ ਅਠਾਈਵਾਂ, ਉੱਤਰ, ਲਹਿਣਾ, ਜਵਾਬ, ਦਿਸ਼ਾ ਕਿਹੋ ਜਿਹੇ ਸ਼ਬਦ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਬਹੁ ਅਰਥਕ ਸ਼ਬਦ। ਉਸ ਤੋਂ ਬਾਅਦ ਉਨੱਤੀਵਾਂ, ਊਣਾ ਸ਼ਬਦ ਦਾ ਸਮਾਨਾਰਥਕ ਸ਼ਬਦ ਕੀ ਹੋਵੇਗਾ? ਇਹਦਾ ਆਊਗਾ ਜੀ ਸੱਸਾ, ਉਪਰੋਕਤ ਸਾਰੇ। ਹੋਸ਼ਾ ਵੀ ਹੁੰਦਾ, ਅਪੂਰਨ ਵੀ ਹੁੰਦਾ, ਅਧੂਰਾ ਵੀ ਹੁੰਦਾ। ਊਣਾ ਹੁੰਦਾ ਖਾਲੀ। ਅੱਗੇ ਹੈਗਾ ਪ੍ਰਸ਼ਨ ਤੀਹਵਾਂ, ਕਿਹੜਾ ਸ਼ਬਦ ਖੁਸ਼ੀ ਦਾ ਸਮਾਨਾਰਥਕ ਨਹੀਂ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਗਮੀ। ਹਾਂਜੀ, ਪਹਿਲਾ ਪ੍ਰਸ਼ਨ, ਪੰਜਾਬੀ ਭਾਸ਼ਾ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ? ਇਹਦਾ ਉੱਤਰ ਆਊਗਾ ਜੀ ਗੁਰਮੁਖੀ ਲਿਪੀ। ਦੂਜਾ ਪ੍ਰਸ਼ਨ, ਵਿਆਕਰਨ ਦੇ ਜਿਸ ਭਾਗ ਅਧੀਨ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਹੈ ਉਸ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਸ਼ਬਦ ਬੋਧ। ਤੀਜਾ ਪ੍ਰਸ਼ਨ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਦੋ। ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ, ਬੋਲਚਾਲ ਦੀ ਬੋਲੀ ਅਤੇ ਲਿਖਤੀ ਬੋਲੀ। ਚੌਥਾ ਪ੍ਰਸ਼ਨ, ਮਲਵਈ ਬੋਲੀ ਬੋਲਦੇ ਦੋ ਜ਼ਿਲ੍ਹਿਆਂ ਦੇ ਨਾਮ ਲਿਖੋ। ਇਹਦਾ ਉੱਤਰ ਆਊਗਾ ਜੀ ਮੋਗਾ, ਬਠਿੰਡਾ, ਮੁਕਤਸਰ, ਮਾਨਸਾ। ਕੋਈ ਵੀ ਦੋ ਜ਼ਿਲ੍ਹਿਆਂ ਦੇ ਨਾਮ ਤੁਸੀਂ ਲਿਖ ਦੇਣੇ ਆ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਸਾਡੇ ਸੰਵਿਧਾਨ ਅਨੁਸਾਰ ਮਾਨਤਾ ਪ੍ਰਾਪਤ ਭਾਸ਼ਾਵਾਂ ਕਿੰਨੀਆਂ ਹਨ? ਇਹਦਾ ਉੱਤਰ ਆਊਗਾ ਜੀ ਬਾਈ। ਛੇਵਾਂ ਪ੍ਰਸ਼ਨ, ਭਾਸ਼ਾ ਦਾ ਸ਼ੁੱਧ ਤੇ ਮਿਆਰੀ ਸਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈ? ਇਹਦਾ ਉੱਤਰ ਆਊਗਾ ਜੀ ਵਿਆਕਰਨ। ਸੱਤਵਾਂ, ਖਾਸ ਨਾਮ ਦੀਆਂ ਦੋ ਉਦਾਹਰਨਾਂ ਦਿਓ। ਖਾਸ ਨਾਮ, ਪਹਿਲਾ ਆ ਜਾਊਗਾ ਤਾਜ ਮਹਿਲ, ਦੂਜਾ ਲਿਖ ਦਿਓ ਅੰਮ੍ਰਿਤਸਰ, ਤੀਜਾ ਲਿਖ ਦਿਓ ਸ਼੍ਰੀ ਗੁਰੂ ਨਾਨਕ ਦੇਵ ਜੀ। ਅੱਠਵਾਂ ਪ੍ਰਸ਼ਨ, ਕਾਰਕ ਦੀਆਂ ਕਿੰਨੀਆਂ ਕਿਸਮਾਂ ਹਨ? ਇਹਦਾ ਉੱਤਰ ਆਊਗਾ ਜੀ ਅੱਠ। ਕਾਰਕ ਅੱਠ ਕਿਸਮਾਂ ਦਾ ਹੁੰਦਾ। ਅੱਗੇ ਨੌਵਾਂ, ਮੈਂ ਸੰਤ ਰਾਮ ਉਦਾਸੀ ਦੀ ਕਵਿਤਾ ਪੜ੍ਹਾਂਗਾ ਵਾਕ ਕਿਸ ਕਾਲ ਵਿੱਚ ਹੈ? ਇਹਦਾ ਉੱਤਰ ਆਊਗਾ ਜੀ ਭਵਿੱਖ ਕਾਲ। ਪੜ੍ਹਾਂਗਾ, ਇਹ ਤੋਂ ਪਤਾ ਲੱਗਦਾ ਵੀ ਇਹ ਕੀ ਹੈ, ਭਵਿੱਖ ਕਾਲ ਹੈ। ਹਾਂਜੀ, ਅਗਲਾ ਦਸਵਾਂ ਪ੍ਰਸ਼ਨ, ਬੇ ਅਗੇਤਰ ਲਗਾ ਕੇ ਕੋਈ ਸ਼ਬਦ ਬਣਾਓ। ਬੇ ਅਗੇਤਰ ਲਾ ਕੇ ਸ਼ਬਦ ਬਣਾਉਣਾ, ਜਿਵੇਂ ਬੇਕਾਰ, ਬੇਸਮਝ। ਇਸ ਤਰ੍ਹਾਂ ਤੁਸੀਂ ਕੋਈ ਵੀ ਸ਼ਬਦ ਬਣਾ ਸਕਦੇ ਹੋ। ਇਸ ਤੋਂ ਬਾਅਦ ਅੱਗੇ ਆ ਗਿਆ ਜੀ ਪਹਿਲਾ ਪ੍ਰਸ਼ਨ, ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈ? ਇਹਦਾ ਉੱਤਰ ਆਊਗਾ ਜੀ ਵਿਆਕਰਨ। ਦੂਜਾ, ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਦੋ। ਸ਼ਬਦ ਦੋ ਪ੍ਰਕਾਰ ਦੇ ਹੁੰਦੇ ਨੇ, ਸਾਰਥਕ ਤੇ ਨਿਰਾਰਥਕ। ਸਾਰਥਕ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ, ਨਿਰਾਰਥਕ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਉਸ ਤੋਂ ਬਾਅਦ ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਅੱਠ। ਚੌਥਾ ਪ੍ਰਸ਼ਨ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ ਲਿਪੀ। ਉਸ ਤੋਂ ਬਾਅਦ ਪੰਜਵਾਂ, ਉਪ ਅਗੇਤਰ ਲਗਾ ਕੇ ਇੱਕ ਸ਼ਬਦ ਬਣਾਓ। ਇਹਦਾ ਆਊਗਾ ਜੀ ਉਪਯੋਗ, ਉਪਕਾਰ। ਇਸ ਤਰ੍ਹਾਂ ਤੁਸੀਂ ਸ਼ਬਦ ਬਣਾ ਸਕਦੇ ਹੋ। ਉਸ ਤੋਂ ਬਾਅਦ ਛੇਵਾਂ, ਵਿਆਕਰਨ ਦੇ ਜਿਸ ਭਾਗ ਵਿੱਚ ਵਾਕਾਂ ਦਾ ਅਧਿਐਨ ਕੀਤਾ ਜਾਂਦਾ ਹੈ ਉਸ ਨੂੰ ਕੀ ਕਹਿੰਦੇ ਹਨ? ਉਹਨੂੰ ਬੋਲਦੇ ਨੇ ਜੀ ਵਾਕ ਬੋਧ। ਵਾਕ ਬੋਧ ਕਿਹਾ ਜਾਂਦਾ, ਵਾਕਾਂ ਦਾ ਅਧਿਐਨ ਕੀਤਾ ਜਾਂਦਾ। ਸੱਤਵਾਂ, ਵਿਆਕਰਨ ਦੇ ਕਿੰਨੇ ਅੰਗ ਹਨ? ਇਹਦਾ ਉੱਤਰ ਆਊਗਾ ਜੀ ਚਾਰ। ਉਸ ਤੋਂ ਬਾਅਦ ਅੱਠਵਾਂ, ਮਨੁੱਖੀ ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਦਾ ਸਫਲ ਸਾਧਨ ਕਿਹੜਾ ਹੈ? ਇਹਦਾ ਆਊਗਾ ਜੀ ਬੋਲੀ। ਅਗਲਾ ਪ੍ਰਸ਼ਨ ਨੌਵਾਂ, ਕਾਰ ਪਿਛੇਤਰ ਵਾਲਾ ਸ਼ਬਦ ਲਿਖੋ। ਇਹਦਾ ਤੁਸੀਂ ਬਣਾ ਸਕਦੇ ਹੋ ਜੀ ਆਗਿਆਕਾਰ, ਦੂਜਾ ਬਣਾ ਸਕਦੇ ਹੋ ਕਲਾਕਾਰ। ਉਸ ਤੋਂ ਬਾਅਦ ਦਸਵਾਂ, ਆਇਆ ਦਾ ਸਹੀ ਸ਼ਬਦ ਜੋੜ ਲਿਖੋ। ਤਾਂ ਇਹਨੂੰ ਤੁਸੀਂ ਲਿਖੋਗੇ ਆਇਆ, ਆਇਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਪੰਜਾਬੀ ਵਰਣਮਾਲਾ ਵਿੱਚ ਕੁੱਲ ਕਿੰਨੇ ਵਰਨ ਅੱਖਰ ਹਨ? ਇਹਦਾ ਉੱਤਰ ਆਊਗਾ ਜੀ ਇਕਤਾਲੀ। ਦੂਜਾ ਪ੍ਰਸ਼ਨ, ਪੰਜਾਬੀ ਭਾਸ਼ਾ ਵਿੱਚ ਲਿੰਗ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਇਹਦਾ ਆਊਗਾ ਜੀ ਦੋ, ਇਸਤਰੀ ਲਿੰਗ ਤੇ ਪੁਲਿੰਗ।
ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ। ਚੌਥਾ ਪ੍ਰਸ਼ਨ, ਪੰਜਾਬੀ ਭਾਸ਼ਾ ਲਿਖਣ ਲਈ ਕਿਹੜੀ ਲਿਪੀ ਵਰਤੀ ਜਾਂਦੀ ਹੈ? ਗੁਰਮੁਖੀ ਲਿਪੀ। ਪੰਜਵਾਂ ਪ੍ਰਸ਼ਨ, ਗੈਰ ਅਗੇਤਰ ਲਾ ਕੇ ਸ਼ਬਦ ਬਣਾਓ। ਇਹਦਾ ਬਣਾ ਦਿਓ ਜੀ ਤੁਸੀਂ ਗੈਰ ਹਾਜ਼ਰ, ਗੈਰ ਕਾਨੂੰਨੀ। ਠੀਕ ਹੈ, ਇਸ ਤਰ੍ਹਾਂ ਤੁਸੀਂ ਕੋਈ ਵੀ ਸ਼ਬਦ ਬਣਾ ਸਕਦੇ ਹੋ। ਛੇਵਾਂ, ਵਿਆਕਰਨ ਦੇ ਜਿਸ ਭਾਗ ਵਿੱਚ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਹੈ ਉਸ ਨੂੰ ਕੀ ਆ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਸ਼ਬਦ ਬੋਧ। ਸੱਤਵਾਂ, ਵਿਆਕਰਨ ਦੇ ਕਿੰਨੇ ਅੰਗ ਹਨ? ਇਹਦਾ ਉੱਤਰ ਆਊਗਾ ਜੀ ਚਾਰ। ਮਨੁੱਖੀ ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਦਾ ਸਫਲ ਸਾਧਨ ਕਿਹੜਾ ਹੈ? ਇਹਦਾ ਆਊਗਾ ਜੀ ਬੋਲੀ। ਨੌਵਾਂ, ਹਾਰ ਪਿਛੇਤਰ ਵਾਲਾ ਸ਼ਬਦ ਲਿਖੋ। ਇਹਦਾ ਆਪਾਂ ਲਿਖਾਂਗੇ ਹੋਣਹਾਰ, ਸਿਰਜਣਹਾਰ। ਹਾਂਜੀ, ਉਸ ਤੋਂ ਬਾਅਦ ਪਹਿਲਾ ਪ੍ਰਸ਼ਨ, ਗੁਰਮੁਖੀ ਵਰਣਮਾਲਾ ਵਿੱਚ ਕਿੰਨੇ ਅੱਖਰ ਹਨ? ਇਹਦਾ ਉੱਤਰ ਆਊਗਾ ਜੀ ਇਕਤਾਲੀ। ਦੂਜਾ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਨਿਰਮਾਤਾ ਕਿਸ ਨੂੰ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਡਾਕਟਰ ਭੀਮ ਰਾਓ ਅੰਬੇਡਕਰ। ਤੀਜਾ ਪ੍ਰਸ਼ਨ, ਪੰਜਾਬ ਦੇ ਕਿਸੇ ਇੱਕ ਮੇਲੇ ਜਾਂ ਤਿਉਹਾਰ ਦਾ ਨਾਂ ਦੱਸੋ। ਇਹਦਾ ਉੱਤਰ ਆਊਗਾ ਜੀ ਵਿਸਾਖੀ ਦਾ ਮੇਲਾ। ਚੌਥਾ, ਪੰਜਾਬੀ ਦੀ ਕਿਸੇ ਇੱਕ ਉਪਭਾਸ਼ਾ ਦਾ ਨਾਂ ਦੱਸੋ। ਇਹਦਾ ਉੱਤਰ ਆਊਗਾ ਜੀ ਮਲਵਈ, ਮਾਝੀ ਲਿਖ ਦਿਓ, ਦੁਆਬੀ ਲਿਖ ਸਕਦੇ ਹੋ, ਪੁਆਧੀ ਲਿਖ ਸਕਦੇ ਹੋ। ਚਾਰਾਂ ਦੇ ਵਿੱਚੋਂ ਜਿਹੜਾ ਯਾਦ ਰਹਿ ਗਿਆ ਉਹ ਲਿਖ ਦਿਓ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਗੁਰਮੁਖੀ ਵਰਣਮਾਲਾ ਵਿੱਚ ਨਾਸਕੀ ਵਿਅੰਜਨ ਕਿੰਨੇ ਹਨ? ਇਹਦਾ ਉੱਤਰ ਆਊਗਾ ਜੀ ਪੰਜ। ਕਿਹੜੇ ਕਿਹੜੇ? ਙੰਙਾ, ਨਈਆਂ, ਨਾਣਾ, ਨੰਨਾ ਤੇ ਮੰਮਾ। ਇਹ ਪੰਜ ਨਾਸਕੀ ਵਿਅੰਜਨ ਨੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।